ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਚੋਰੀਆਂ 5-7 ਦਿਨ ਹੋ ਗਏ, ਪਹਿਲੋਂ ਕੋਈ ਦਾ ਟਰਾਂਸਫਾਰਮਰ ਲੱਥ ਗਿਆ, ਕਿਤੇ ਪੁਲ ਤੋਂ ਵੱਢੀਆਂ ਗਈਆਂ, ਉਹ ਪੈਪ ਜਿਹੇ ਵੱਢੇ ਗਏ ਜੀ। ਤੇ ਕੱਲ ਗੁਰਦੁਆਰੇ ਦੀ ਵਾਰੀ ਆ ਗਈ ਹੈ ਜੀ, ਸਾਡੇ ਘਰੇ ਹੀ ਆਣ ਪਏ ਰਾਤ।
ਕੁਝ ਬੰਦੇ ਸ਼ੱਕੀ ਲੱਗਦੇ ਨੇ?
ਤੇ ਬੰਦਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਵੀਡੀਓ ਤੇ ਵਾਇਰਲ ਕੀਤੀ ਸਾਰੇ, ਵੇਖੋ ਹੁਣ।
ਕਿੰਨੇ ਬੰਦੇ ਆਏ ਲੱਗਦੇ ਤੁਹਾਨੂੰ?
ਅੰਦਰ ਦੋ ਵੜੇ ਆ ਜੀ, ਬਾਕੀ ਬਾਹਰ ਕੋਈ ਕਹਿ ਨਹੀਂ ਸਕਦੀ ਕੋਈ ਹੋਵੇ ਤੇ।
ਕੀ ਉਹ ਤੁਸੀਂ ਮੰਗ ਕਰਦੇ ਸਰਕਾਰ?
ਮੰਗ ਤੇ ਅਸੀਂ ਇਹੋ ਕਰਦੇ ਜੀ, ਇਹ ਛੇਤੀ ਤੋਂ ਛੇਤੀ ਲੱਭ ਕੇ ਸਾਨੂੰ।
ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਚੋਰੀਆਂ 5-7 ਦਿਨ ਹੋ ਗਏ, ਪਹਿਲੋਂ ਕੋਈ ਦਾ ਟਰਾਂਸਫਾਰਮਰ ਲੱਥ ਗਿਆ, ਕਿਤੇ ਪੁਲ ਤੋਂ ਵੱਢੀਆਂ ਗਈਆਂ, ਉਹ ਪੈਪ ਜਿਹੇ ਵੱਢੇ ਗਏ ਜੀ। ਤੇ ਕੱਲ ਗੁਰਦੁਆਰੇ ਦੀ ਵਾਰੀ ਆ ਗਈ ਹੈ ਜੀ, ਸਾਡੇ ਘਰੇ ਹੀ ਆਣ ਪਏ ਰਾਤ।
ਕੁਝ ਬੰਦੇ ਸ਼ੱਕੀ ਲੱਗਦੇ ਨੇ?
ਤੇ ਬੰਦਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਵੀਡੀਓ ਤੇ ਵਾਇਰਲ ਕੀਤੀ ਸਾਰੇ, ਵੇਖੋ ਹੁਣ।
ਕਿੰਨੇ ਬੰਦੇ ਆਏ ਲੱਗਦੇ ਤੁਹਾਨੂੰ?
ਅੰਦਰ ਦੋ ਵੜੇ ਆ ਜੀ, ਬਾਕੀ ਬਾਹਰ ਕੋਈ ਕਹਿ ਨਹੀਂ ਸਕਦੀ ਕੋਈ ਹੋਵੇ ਤੇ।
ਕੀ ਉਹ ਤੁਸੀਂ ਮੰਗ ਕਰਦੇ ਸਰਕਾਰ?
ਮੰਗ ਤੇ ਅਸੀਂ ਇਹੋ ਕਰਦੇ ਜੀ, ਇਹ ਛੇਤੀ ਤੋਂ ਛੇਤੀ ਲੱਭ ਕੇ ਸਾਨੂੰ।
ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਚੋਰੀਆਂ 5-7 ਦਿਨ ਹੋ ਗਏ, ਪਹਿਲੋਂ ਕੋਈ ਦਾ ਟਰਾਂਸਫਾਰਮਰ ਲੱਥ ਗਿਆ, ਕਿਤੇ ਪੁਲ ਤੋਂ ਵੱਢੀਆਂ ਗਈਆਂ, ਉਹ ਪੈਪ ਜਿਹੇ ਵੱਢੇ ਗਏ ਜੀ। ਤੇ ਕੱਲ ਗੁਰਦੁਆਰੇ ਦੀ ਵਾਰੀ ਆ ਗਈ ਹੈ ਜੀ, ਸਾਡੇ ਘਰੇ ਹੀ ਆਣ ਪਏ ਰਾਤ।
ਕੁਝ ਬੰਦੇ ਸ਼ੱਕੀ ਲੱਗਦੇ ਨੇ?
ਤੇ ਬੰਦਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਵੀਡੀਓ ਤੇ ਵਾਇਰਲ ਕੀਤੀ ਸਾਰੇ, ਵੇਖੋ ਹੁਣ।
ਕਿੰਨੇ ਬੰਦੇ ਆਏ ਲੱਗਦੇ ਤੁਹਾਨੂੰ?
ਅੰਦਰ ਦੋ ਵੜੇ ਆ ਜੀ, ਬਾਕੀ ਬਾਹਰ ਕੋਈ ਕਹਿ ਨਹੀਂ ਸਕਦੀ ਕੋਈ ਹੋਵੇ ਤੇ।
ਕੀ ਉਹ ਤੁਸੀਂ ਮੰਗ ਕਰਦੇ ਸਰਕਾਰ?
ਮੰਗ ਤੇ ਅਸੀਂ ਇਹੋ ਕਰਦੇ ਜੀ, ਇਹ ਛੇਤੀ ਤੋਂ ਛੇਤੀ ਲੱਭ ਕੇ ਸਾਨੂੰ।
ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਚੋਰੀਆਂ 5-7 ਦਿਨ ਹੋ ਗਏ, ਪਹਿਲੋਂ ਕੋਈ ਦਾ ਟਰਾਂਸਫਾਰਮਰ ਲੱਥ ਗਿਆ, ਕਿਤੇ ਪੁਲ ਤੋਂ ਵੱਢੀਆਂ ਗਈਆਂ, ਉਹ ਪੈਪ ਜਿਹੇ ਵੱਢੇ ਗਏ ਜੀ। ਤੇ ਕੱਲ ਗੁਰਦੁਆਰੇ ਦੀ ਵਾਰੀ ਆ ਗਈ ਹੈ ਜੀ, ਸਾਡੇ ਘਰੇ ਹੀ ਆਣ ਪਏ ਰਾਤ।
ਕੁਝ ਬੰਦੇ ਸ਼ੱਕੀ ਲੱਗਦੇ ਨੇ?
ਤੇ ਬੰਦਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਵੀਡੀਓ ਤੇ ਵਾਇਰਲ ਕੀਤੀ ਸਾਰੇ, ਵੇਖੋ ਹੁਣ।
ਕਿੰਨੇ ਬੰਦੇ ਆਏ ਲੱਗਦੇ ਤੁਹਾਨੂੰ?
ਅੰਦਰ ਦੋ ਵੜੇ ਆ ਜੀ, ਬਾਕੀ ਬਾਹਰ ਕੋਈ ਕਹਿ ਨਹੀਂ ਸਕਦੀ ਕੋਈ ਹੋਵੇ ਤੇ।
ਕੀ ਉਹ ਤੁਸੀਂ ਮੰਗ ਕਰਦੇ ਸਰਕਾਰ?
ਮੰਗ ਤੇ ਅਸੀਂ ਇਹੋ ਕਰਦੇ ਜੀ, ਇਹ ਛੇਤੀ ਤੋਂ ਛੇਤੀ ਲੱਭ ਕੇ ਸਾਨੂੰ।
ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਚੋਰੀਆਂ 5-7 ਦਿਨ ਹੋ ਗਏ, ਪਹਿਲੋਂ ਕੋਈ ਦਾ ਟਰਾਂਸਫਾਰਮਰ ਲੱਥ ਗਿਆ, ਕਿਤੇ ਪੁਲ ਤੋਂ ਵੱਢੀਆਂ ਗਈਆਂ, ਉਹ ਪੈਪ ਜਿਹੇ ਵੱਢੇ ਗਏ ਜੀ। ਤੇ ਕੱਲ ਗੁਰਦੁਆਰੇ ਦੀ ਵਾਰੀ ਆ ਗਈ ਹੈ ਜੀ, ਸਾਡੇ ਘਰੇ ਹੀ ਆਣ ਪਏ ਰਾਤ।
ਕੁਝ ਬੰਦੇ ਸ਼ੱਕੀ ਲੱਗਦੇ ਨੇ?
ਤੇ ਬੰਦਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਦਾ ਜੀ, ਵੀਡੀਓ ਤੇ ਵਾਇਰਲ ਕੀਤੀ ਸਾਰੇ, ਵੇਖੋ ਹੁਣ।
ਕਿੰਨੇ ਬੰਦੇ ਆਏ ਲੱਗਦੇ ਤੁਹਾਨੂੰ?
ਅੰਦਰ ਦੋ ਵੜੇ ਆ ਜੀ, ਬਾਕੀ ਬਾਹਰ ਕੋਈ ਕਹਿ ਨਹੀਂ ਸਕਦੀ ਕੋਈ ਹੋਵੇ ਤੇ।
ਕੀ ਉਹ ਤੁਸੀਂ ਮੰਗ ਕਰਦੇ ਸਰਕਾਰ?
ਮੰਗ ਤੇ ਅਸੀਂ ਇਹੋ ਕਰਦੇ ਜੀ, ਇਹ ਛੇਤੀ ਤੋਂ ਛੇਤੀ ਲੱਭ ਕੇ ਸਾਨੂੰ।
ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ ਜੀ।